ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਦਸਾਂਝ ਸਭ ਦਾ ਸਵਾਗਤ ਕਰਦਾ ਹੈ।
ਫਰੀਦਕੋਟ ਦੇ ਇੱਕ ਸਰਕਾਰੀ ਸਕੂਲ ਦੇ ਵਿੱਚ ਗ੍ਰਾਂਟ ਦੀ ਹੇਰਫੇਰ ਅਤੇ ਰਿਕਾਰਡ ਨਾਲ ਛੇੜਛਾੜ ਮਾਮਲੇ ਦੇ ਵਿੱਚ ਸਿੱਖਿਆ ਵਿਭਾਗ ਦੇ 6 ਅਧਿਕਾਰੀਆਂ ਸਮੇਤ 7 ਦੇ ਖਿਲਾਫ ਮੁਕੱਦਮਾ ਦਰਜ। ਫਰੀਦਕੋਟ ਜ਼ਿਲ੍ਹੇ ਦੇ ਪਿੰਡ ਘੁੰਗਿਆਣਾ ਦੇ ਸਰਕਾਰੀ ਪ੍ਰਾਇਮਰੀ ਸਕੂਲ ਵਿਖੇ ਗ੍ਰਾਂਟ ਦੇ ਹੇਰਫੇਰ ਅਤੇ ਰਿਕਾਰਡ ਨਾਲ ਛੇੜਛਾੜ ਕਰਨ ਮਾਮਲੇ ਦੇ ਵਿੱਚ ਪੁਲਿਸ ਨੇ ਸਿੱਖਿਆ ਵਿਭਾਗ ਦੇ 6 ਅਧਿਕਾਰੀਆਂ ਸਮੇਤ 7 ਲੋਕਾਂ ਦੇ ਖਿਲਾਫ ਸਦਰ ਵਿਖੇ ਧੋਖਾਧੜੀ ਅਤੇ ਜਾਲਸਾਜ਼ੀ ਦਾ ਮੁਕੱਦਮਾ ਦਰਜ ਕੀਤਾ ਗਿਆ ਹੈ ਅਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਇਹ ਪੂਰਾ ਮਾਮਲਾ ਸਾਲ 2019 ਨਾਲ ਸੰਬੰਧਿਤ ਹੈ। ਇਸ ਮਾਮਲੇ ਦੇ ਵਿੱਚ ਸਾਦਿਕ ਦੇ ਰਹਿਣ ਵਾਲੇ ਰਾਜਵੀਰ ਸਿੰਘ ਬਰਾੜ ਨਾਮਕ ਵਿਅਕਤੀ ਵੱਲੋਂ ਸਿੱਖਿਆ ਵਿਭਾਗ ਨੂੰ ਇੱਕ ਸ਼ਿਕਾਇਤ ਦਿੱਤੀ ਗਈ ਸੀ, ਜਿਸ ਵਿੱਚ ਪੜਤਾਲ ਹੋਣ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਇਹ ਕਾਰਵਾਈ ਨਿਕਲ ਕੇ ਸਾਹਮਣੇ ਆਈ ਹੈ। ਜਾਣਕਾਰੀ ਮੁਤਾਬਕ ਇਹ ਵੀ ਸਾਹਮਣੇ ਆਇਆ ਕਿ ਸਾਦਿਕ ਰਹਿਣ ਵਾਲੇ ਰਾਜੀਵ ਸਿੰਘ ਬਰਾੜ ਵੱਲੋਂ ਘੁੰਗਿਆਣਾ ਦੇ ਉਕਤ ਸਰਕਾਰੀ ਸਕੂਲ ਤੇ ਆਰਟੀਆਈ ਐਕਟ ਤਹਿਤ ਇਹ ਜਾਣਕਾਰੀ ਮੰਗੀ ਗਈ ਅਤੇ ਜਿਸ ਤੋਂ ਬਾਅਦ ਇਹ ਸਾਰੇ ਖੁਲਾਸੇ ਹੋਏ ਹਨ। ਫਿਲਹਾਲ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਅਗਲੀ ਕਾਰਵਾਈ ਕਰ ਦਿੱਤੀ ਗਈ ਹੈ। ਤੁਸੀਂ ਵੀ ਸੁਣੋ ਇਸ ਮੌਕੇ ਹੋਰ ਕੀ ਵਧੇਰੇ ਜਾਣਕਾਰੀ ਸਾਂਝੀ ਕੀਤੀ ਜ਼ਿਲ੍ਹਾ ਸਿੱਖਿਆ ਅਫਸਰ ਫਰੀਦਕੋਟ ਅੰਜਨਾ ਕੌਸ਼ਲ ਨੇ ਅਤੇ ਇਸ ਸੰਬੰਧ ਦੇ ਵਿੱਚ ਕੀ ਕਿਹਾ ਡੀਐਸਪੀ ਤਰਲੋਚਨ ਸਿੰਘ ਨੇ।
ਇਹ ਐਕਚੁਅਲੀ 2019 ਤੋਂ ਚੱਲ ਰਹੀ ਸੀ ਇਹ ਕਾਰਵਾਈ ਤੇ ਸਾਡੇ ਕੋਲ ਵੈਸੇ FIR ਦੀ ਕੋਈ ਹਲੇ ਕਾਪੀ ਨਹੀਂ ਆਈਗੀ ਆਫੀਸ਼ੀਅਲੀ, ਤੇ ਅਸੀਂ ਸਿਰਫ ਸਿਫਾਰਿਸ਼ ਕੀਤੀ ਸੀ ਕਿਉਂਕਿ ਇਹ ਜਿਹੜਾ ਰਿਕਾਰਡ ਟੈਂਪਰਿੰਗ ਹੋਇਆ, ਇਹਦੀ ਪੜਤਾਲ ਹੋ ਚੁੱਕੀ ਸੀਗੀ ਤੇ ਇਹਦੇ ਤੇ ਐਕਸ਼ਨ ਲੈਣਾ ਸੀਗਾ। ਉਹ ਫਿਰ ਅਸੀਂ ਸਿਫਾਰਿਸ਼ ਕੀਤੀ ਸੀਗੀ ਵੀ ਉਹਦੇ ਤੇ ਬਣਦਾ ਐਕਸ਼ਨ ਲੈ ਲਿਆ ਜਾਵੇ।
ਕਿੰਨੇ ਪ੍ਰਿੰਸੀਪਲ ਨੇ ਇਹਦਾ ਮੁਕੱਦਮਾ ਦਰਜ ਹੋਇਆ ਜੀ?
ਇਹ ਜੀ ਤਿੰਨ ਪ੍ਰਿੰਸੀਪਲ ਹੈ, ਇੱਕ ਰਿਟਾਇਰਡ DO ਹੈ, ਇੱਕ ਕਮੇਟੀ ਮੈਂਬਰ ਹੈ, ਇੱਕ CST ਹੈ।
ਹੁਣ ਕਿਸ ਤਰ੍ਹਾਂ ਰਿਕਾਰਡ ਟੈਂਪਰਿੰਗ ਇਹਨਾਂ ਨੇ ਕੀਤਾ ਸੀ? ਸਰਕਾਰੀ ਗੱਲ ਕਰੀ, ਸਰਕਾਰੀ ਰਿਕਾਰਡ ਦੀ।
ਇਹ ਮਤਲਬ ਰਿਕਾਰਡ ਜਿਹੜਾ ਹੈਗਾ ਉਹਦੇ 'ਚ ਇਹ ਹੈ ਵੀ ਦੋ ਜਿਹੜੀਆਂ ਰਿਪੋਰਟਾਂ ਉਹ ਦਾਇਰ ਹੋ ਗਈਆਂ ਸੀਗੀਆਂ।
ਅੱਛਾ ਜੀ।
ਤੇ ਉਹੀ ਸੀ, ਉਹਦੇ ਵਿੱਚ ਰਿਕਾਰਡ ਟੈਂਪਰਿੰਗ ਸੀਗੀ ਤੇ ਕੁਝ ਇੱਕ ਸਿਗਨੇਚਰ ਸੀਗੇ।
ਸਿਗਨੇਚਰ ਨੂੰ ਟੈਂਪਰਿੰਗ ਕੀਤਾ ਜਾਂ ਰਿਕਾਰਡ ਨਾਲ ਸਾਨੂੰ ਛੇੜਛਾੜ ਹੋਈ?
ਨਹੀਂ, ਸਿਗਨੇਚਰ ਟੈਂਪਰ ਹੋਈ ਸੀਗੀ।
ਤੇ ਕਿੰਨੇ ਸਾਲ ਬਾਅਦ ਮੰਨ ਲਓ ਜਿਹੜੀ ਰਿਪੋਰਟ ਦੀ ਇਨਕੁਆਇਰੀ ਹੋਈ ਸੀ?
ਨਹੀਂ, ਰਿਪੋਰਟ ਦੀ ਇਨਕੁਆਇਰੀ ਤਾਂ 2019 ਤੋਂ ਚੱਲ ਹੀ ਰਹੀ ਸੀਗੀ। ਤੇ ਉਹਦੇ ਵਿੱਚ ਮਤਲਬ ਪ੍ਰੂਫ ਹੋ ਗਿਆ ਸੀ ਵੀ ਟੈਂਪਰਿੰਗ ਹੋਈ ਹੋਈ ਹੈ ਤੇ ਉਹ ਰਿਕਾਰਡ ਜਿਹੜਾ ਹੈਗਾ ਤੇ ਉਹਦੀ ਕਾਰਵਾਈ ਹੋਣੀ ਬਾਕੀ ਸੀਗੀ।
ਪੁਲਿਸ ਵੱਲੋਂ ਮੁਕੱਦਮਾ ਦਰਜ ਕਰ ਲਿਆ ਤੇ ਵਿਭਾਗ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਉਹਨਾਂ ਦੇ ਬਾਰੇ, ਪ੍ਰਿੰਸੀਪਲਾਂ ਦੇ?
ਨਹੀਂ, ਉਹ ਜਿਵੇਂ ਹੀ FIR ਆਉਂਦੀ ਹੈ ਫਿਰ ਅਸੀਂ ਬਣਦੀ ਕਾਰਵਾਈ ਕਰਾਂਗੇ। ਸਾਡੇ ਕੋਲ FIR ਦੀ ਕਾਪੀ ਆ ਜਾਂਦੀ ਹੈ, ਫਿਰ ਜੋ ਵੀ ਅੱਗੇ ਵਿਭਾਗ ਦੇ ਆਦੇਸ਼ ਹੋਣਗੇ ਉਹਨਾਂ ਦੇ ਅਨੁਸਾਰ ਅਸੀਂ ਕਾਰਵਾਈ ਕਰਦੇ ਹਾਂ।
ਇੱਕ ਮੁਕੱਦਮਾ ਨੰਬਰ 21 ਜਿਹੜਾ ਸਾਡੇ ਸਦਰ ਫਰੀਦਕੋਟ ਵਿਖੇ ਦਰਜ ਹੋਇਆ ਹੈ। ਇੱਕ ਪਿੰਡ ਹੈਗਾ ਘੁੰਗਿਆਣਾ ਦੇ ਸਰਕਾਰੀ ਸਕੂਲ ਦੇ ਵਿੱਚ ਕੋਈ ਰਿਕਾਰਡ ਨਾਲ ਟੈਂਪਰਿੰਗ ਸੰਬੰਧ ਵਿੱਚ ਇੱਕ ਇਨਕੁਆਇਰੀ ਚੱਲ ਰਹੀ ਸੀ, ਜਿਸ ਇਨਕੁਆਇਰੀ ਦੇ ਵਿੱਚ ਸੱਤ ਜਣਿਆਂ ਨੂੰ ਦੋਸ਼ੀ ਦਿੱਤਾ ਗਿਆ, ਜਿਸ ਵਿੱਚ 36 ਹੀ ਸਰਕਾਰੀ ਕੋਈ ਪ੍ਰਿੰਸੀਪਲ ਨੇ ਤੇ ਕੁਝ ਟੀਚਰ ਨੇ, ਤੇ ਇਹਨਾਂ ਤੋਂ ਟੈਂਪਰਿੰਗ ਸੰਬੰਧ ਵਿੱਚ 420 ਦਾ ਅੰਡਰ ਸੈਕਸ਼ਨ ਜਿਹੜਾ ਜੀ ਮੁਕੱਦਮਾ ਦਰਜ ਕੀਤਾ।
ਫਰਦਰ ਸਰਕਾਰੀ ਕਾਰਵਾਈ ਹੋ ਸਕਦੀ?
ਹੁਣ ਅਸੀਂ ਜਿਹੜਾ ਮੁਕੱਦਮਾ ਦਰਜ ਕਰਨ ਤੋਂ ਬਾਅਦ ਜਿਹੜਾ ਇਹਨਾਂ ਰਿਕਾਰਡ ਜਿਹੜਾ ਜਿੰਨਾ ਵੀ ਅਸੀਂ ਆਪਦੇ ਇਨਵੈਸਟੀਗੇਸ਼ਨ ਲੈ ਕੇ ਆਵਾਂਗੇ ਤੇ ਉਸ ਦੇ ਵਿੱਚ ਵੱਧ ਤੋਂ ਵੱਧ ਜਿਹੜੀ ਐਵੀਡੈਂਸ ਇਕੱਠੀ ਕਰਾਂਗੇ ਤਾਂ ਜੋ ਇਹਨਾਂ ਨੂੰ ਸਹੀ ਦਿਸ਼ਾ ਲੈ ਕੇ ਜਾਈਏ ਇਸ ਮੁਕੱਦਮੇ ਨੂੰ।